ਪੰਜਾਬ ਦੇ ਲੁਧਿਆਣਾ ਪੱਛਮੀ ਹਲਕੇ 'ਚ ਉਪਚੋਣ ਲਈ VOTING ਕੱਲ ਯਾਨੀ ਕਿ ਉੱਨੀ ਜੂਨ ਨੂੰ ਹੋਵੇਗੀ, ਜਦੋਂ ਕਿ ਗਿਣਤੀ ਇਸ ਦੀ ਤੇਈ ਜੂਨ ਨੂੰ ਹੋਵੇਗੀ। ਇਸ ਤੋਂ ਪਹਿਲਾਂ ਜਵਾਹਰ ਨਗਰ ਕੈਂਪ 'ਚ ਬੀਤੀ ਰਾਤ ਦਸ ਵਜੇ ਹੰਗਾਮਾ ਹੋ ਜਾਂਦਾ ਹੈ, ਜਿੱਥੇ ਕਿ ਕਾਂਗਰਸੀ ਵਰਕਰਾਂ ਅਨੁਸਾਰ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਇਲਾਕਿਆਂ 'ਚ ਲੋਕਾਂ ਨੂੰ ਰਾਸ਼ਨ ਤੇ ਸੂਟ ਵੰਡੇ ਜਾ ਰਹੇ ਨੇ। ਉੱਥੇ ਸੂਚਨਾ ਮਿਲਦੇ ਹੀ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਮਮਤਾ ਆਸ਼ੂ ਮੌਕੇ ਤੇ ਪਹੁੰਚ ਜਾਂਦੇ ਨੇ। ਇਸ ਤੋਂ ਬਾਅਦ ਕੀ ਮਮਤਾ ਆਸ਼ੂ ਨੇ ਰਾਸ਼ਨ ਵੰਡਦੇ ਸਮੇਂ ਇੱਕ ਔਰਤ ਤੇ ਉਸਦੇ ਸਾਥੀ ਨੂੰ ਵੀ ਰੰਗੇ ਹੱਥੀਂ ਫੜ ਲਿਆ। ਔਰਤ ਰਾਸ਼ਨ ਸੜਕ ਤੇ ਛੱਡ ਕੇ ਆਪਣੇ ਮੂੰਹ ਲੁਕਾ ਕੇ ਭੱਜਣ ਲੱਗੀ। ਉੱਧਰ ਮਮਤਾ ਆਸ਼ੂ ਨੇ ਵੀ ਬਹੁਤ ਰੌਲਾ ਪਾਇਆ ਤੇ ਔਰਤ ਦਾ ਨਾਮ ਜਾਣਨਾ ਚਾਹਿਆ, ਪਰ ਉਕਤ ਔਰਤ ਮੌਕੇ ਤੇ ਭੱਜਦੇ ਹੋਏ ਦਿਖਾਈ ਦਿੰਦੀ ਨੇ। ਉੱਧਰ ਇਸ ਮਾਮਲੇ ਤੇ ਮਮਤਾ ਆਸ਼ੂ ਨੇ ਕਿਹਾ ਕਿ ਜਦੋਂ ਉਸਨੇ ਭੱਜਦੀ ਹੋਈ ਔਰਤ ਨੂੰ ਪੁੱਛਿਆ ਕਿ ਉਹ ਕਿ ਤੁਸੀਂ ਕਿਉਂ ਵੰਡ ਰਹੇ ਹੋ, ਤਾਂ ਉਸਨੇ ਕਿਹਾ ਕਿ ਕਾਂਗਰਸ ਤੇ ਭਾਜਪਾ ਵਾਲੇ ਵੀ ਵੰਡਦੇ ਨੇ, ਅਸੀਂ ਵੀ ਵੰਡ ਰਹੇ ਹਾਂ।
ਚਲੋ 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 ਚਲੋ।
ਹਾਂਜੀ, ਆਓ ਮੈਡਮ ਜੀ।
ਕੀ ਕਰ ਰਿਹਾ?
ਉਹ ਮੈਡਮ ਆਈ ਹੈ ਜੀ।
ਕੀ?
ਨਾ ਨਾ, ਲੜਨਾ ਨਹੀਂ ਆਪਾਂ, ਆਇਓ ਯਾਰ ਇੱਧਰ।
ਬਣਾ ਕੇ ਵੀਡੀਓ ਬਣਾਣੀ ਬੋਲ।
ਆਇਓ ਗੋਪਾਲ ਜੀ ਨੇ, ਚਲੋ ਜਿੱਥੇ ਇਹਨਾਂ ਦਾ ਰਾਸ਼ਨ ਪਿਆ ਜੀ ਕਾਂਗਰਸੀਆਂ ਦਾ, ਚਲੋ ਇਹੀ ਵੰਡ ਰਹੇ ਨੇ।
ਮੈਂ ਬੰਦੇ ਲਿਆਵਾਂ, ਦੇਖੋ ਮੇਰੀ ਗੱਲ ਸੁਣ, ਮੈਂ ਬੰਦੇ ਲਿਆਵਾਂ ਇਹਨਾਂ ਨੇ ਜਿਹੜਾ ਰਾਸ਼ਨ ਵੰਡਿਆ, ਠੀਕ ਹੈ? ਅਸੀਂ ਇਹਨਾਂ ਨੂੰ ਕੁਝ ਕਿਹਾ?
ਮੈਡਮ, ਮੀਡੀਆ ਨਾਲ ਨਾ ਕਰੋ ਤੁਸੀਂ।
ਤਿੰਨ ਦਿਨ ਹੋ ਗਏ। ਮੀਡੀਆ ਨਾਲ ਚੱਲ ਤੂੰ ਆਪਣੇ ਆਪ ਨੂੰ ਕੀ ਸਮਝਦੀ ਹੈ?
ਨਹੀਂ, ਅਸੀਂ ਤੁਹਾਨੂੰ ਕਹਿ ਹੀ ਨਹੀਂ ਰਹੇ।
ਜਾਓ, ਤੁਸੀਂ ਜਾਓ।
ਹਾਂਜੀ ਪੂਨਮ ਜੀ, ਮੈਡਮ ਜੀ, ਕੀ ਰਾਸ਼ਨ ਵੰਡਿਆ ਜਾ ਰਿਹਾ ਜੀ?
ਦੇਖੋ, ਤੁਹਾਡੇ ਸਾਹਮਣੇ ਹੀ ਵੰਡਿਆ ਜਾ ਰਿਹਾ ਸੀ।
ਇਹਨਾਂ ਨੇ ਜਿਹੜਾ ਗੋਪਾਲ ਜੀ ਡਿਪਾਰਟਮੈਂਟ ਤੇ ਪਿਆ, ਉਹ ਵੰਡ ਰਹੇ ਆਪ।
ਜਾਓ ਦੇਖੋ।
ਆਪ ਇਹਨਾਂ ਨੇ ਵੰਡਿਆ।
ਦੇਖੋ ਜਾ ਕੇ, ਦੇਖੋ।
ਸਾਹਮਣੇ ਆਇਆ ਯਾਰ, ਕੀ ਕੀ ਕਹਿਣਾ ਈ ਇਹ?
ਦੇਖੋ, ਦੇਖੋ ਜਾ ਕੇ। ਓਏ।
ਓਏ, ਕੀ ਕੀ ਹੋਏ?
ਕੀ ਹੋਇਆ? ਕੀ ਹੋਇਆ?
ਨਹੀਂ, ਕੀ ਹੋਇਆ ਦੱਸ?
ਕੀ ਹੋਇਆ?
ਹੈ, ਬੋਲਣ ਦਾ ਕੀ ਆਈ ਆ?
ਲੈ ਵੱਡਾ।
ਕੀ ਜਾ
ਕੀ ਗੱਲ ਹੋ ਗਈ?
ਚੱਲ ਚੱਲ ਤੂੰ ਕਿਤੇ ਭੁਲੇਖੇ ਨੂੰ।
ਹੈਂ? ਤੁਸੀਂ ਵੀ ਭੁਲੇਖੇ ਚ ਹੋਵੋਗੇ।
ਆ ਕੱਢ, ਕਿਹੜਾ ਭੁਲੇਖਾ?
ਭੁਲੇਖਾ।
ਕਿਹੜਾ ਭੁਲੇਖਾ? ਆ ਜਾ, ਕਿਹੜਾ ਕੱਢ ਭੁਲੇਖਾ ਤੇਰਾ?
ਛੱਡੋ ਛੱਡੋ।
ਰਹਿਣ ਦੋ ਆਂਟੀ, ਆਂਟੀ ਚੁੱਪ ਪਇਓ, ਰਹਿਣ ਦੋ। ਸ਼ਰੇਆਮ ਗਿਆਰਾਂ ਵਜੇ ਤੋਂ ਬਾਅਦ ਇੱਥੇ ਸ਼ਰਾਬਾਂ ਵੰਡੀ ਜਾਂਦੀਆਂ ਨੇ, ਉਦੋਂ ਨਹੀਂ ਮੀਡੀਆ ਆਉਂਦੀ, ਹੁਣ ਮੀਡੀਆ ਆ ਗਈ, ਹੁਣ ਮੀਡੀਆ ਆ ਗਈ।